ਅਸੀਂ ਮੌਜੂਦ ਹਾਂ ਇਤਿਹਾਸਿਕ ਸ਼ਹਿਰ ਬਟਾਲੇ ਦੇ ਵਿੱਚ। ਇਹ ਸ਼ਹਿਰ ਇਤਿਹਾਸਿਕ ਇਸ ਕਰਕੇ ਆ ਕਿ ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਜੇ ਮੈਂ ਸੱਜੇ ਹੱਥ ਦੀ ਗੱਲ ਕਰਾਂ ਤਾਂ ਇੱਥੋਂ ਕੁਝ ਦੂਰੀ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸਹੁਰਾ ਘਰ, ਯਾਨੀ ਕਿ ਜਗਤ ਮਾਤਾ ਮਾਤਾ ਸੁਲੱਖਣੀ ਜੀ ਦਾ ਪੇਕਾ ਘਰ ਗੁਰਦੁਆਰਾ ਡੇਰਾ ਸਾਹਿਬ ਹੈ। ਨਾਲ ਹੀ ਗੱਲ ਕਰਾਂ ਤਾਂ ਇੱਥੋਂ ਕੁਝ ਦੂਰੀ ਤੇ ਮੰਦਿਰ ਕਾਲੀ ਦੁਆਰਾ ਸਿੱਧ ਸ਼ਕਤੀ ਪੀਠ ਹੈ। ਬਟਾਲੇ ਸ਼ਹਿਰ ਦੀ ਗੱਲ ਕਰਾਂ ਤਾਂ ਇੱਥੇ ਅਚਲੇਸ਼ਵਰ ਧਾਮ ਹੈ, ਗੁਰਦੁਆਰਾ ਅਚਲ ਸਾਹਿਬ ਹੈ, ਜਿੱਥੇ ਕਿ ਸਿੱਧਾਂ ਦੇ ਨਾਲ ਗੋਸ਼ਟੀ ਕੀਤੀ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ। ਪਰ ਇਸ ਸ਼ਹਿਰ ਦੀ ਸਫਾਈ ਦੀ ਗੱਲ ਕਰਾਂ ਤਾਂ ਉਸ ਦਾ ਅੰਦਾਜ਼ਾ ਤੁਸੀਂ ਖੁਦ ਲਗਾ ਲਵੋ। ਇਹ ਇੱਕ ਸਥਾਨ ਨਹੀਂ, ਜੇ ਸ਼ਹਿਰ ਦੇ ਚੌਤਰਫੇ ਦੀ ਗੱਲ ਕੀਤੀ ਜਾਵੇ ਤਾਂ ਇਹ ਸ਼ਹਿਰ ਜਿਹੜਾ ਹੈ ਕੂੜੇ ਦੇ ਨਾਲ ਭਰਿਆ ਹੋਇਆ ਹੈ। ਜੇ ਗੱਲ ਕੀਤੀ ਜਾਵੇ ਤਾਂ ਜਿੰਨੀ ਵੀ ਚੌੜੀ ਇਹ ਸੜਕ ਹੈ, ਉਸ ਤੋਂ ਅੰਦਾਜ਼ਾ ਲਗਾ ਲਓ ਕਿ ਕਿਸ ਤਰੀਕੇ ਦੇ ਨਾਲ ਇਥੋਂ ਲੋਕ ਆਪਣੀ ਜਾਨ ਨੂੰ ਜੋਖਿਮ 'ਚ ਪਾ ਕੇ ਲੰਘਦੇ ਆ। ਆਮ ਲੋਕਾਂ ਦੀ ਪਰੇਸ਼ਾਨੀ ਦੀ ਗੱਲ ਕਰੀਏ ਤਾਂ ਨੇੜੇ ਤੇੜੇ ਰਹਿਣ ਵਾਲਿਆਂ ਦਾ ਕਹਿਣਾ ਸੀ ਕਿ ਇੱਥੇ ਰਹਿਣਾ ਆਪਣੇ ਆਪ ਨੂੰ ਬਿਮਾਰ ਕਰਨ ਵਾਲੀ ਗੱਲ ਹੈ। ਜਦੋਂ ਇਸ ਕੂੜਾ ਨਾ ਲਿਫਟਿੰਗ ਹੋਣ ਦਾ ਕਾਰਨ ਇੱਥੋਂ ਦੇ ਸਰਕਾਰੀ ਅਧਿਕਾਰੀਆਂ ਨੂੰ ਪੁੱਛਿਆ ਤਾਂ ਉਹਨਾਂ ਨੇ ਸਰਕਾਰੀ ਘਿਸਿਆ ਪਿਟਿਆ ਜਵਾਬ ਦਿੱਤਾ ਤੇ ਆਪਣੀਆਂ ਸਰਕਾਰੀ ਫਾਈਲਾਂ ਦਿਖਾਈਆਂ। ਉਹਨਾਂ ਕਿਹਾ ਕਿ ਜਿਸ ਦਾ ਵੀ ਕਸੂਰ ਹੈ ਉਸ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਉਸ ਦੇ ਨਾਲ ਇਹ ਪੁੱਛਿਆ ਜਾਏਗਾ ਉਹਨੂੰ ਕਿਤਾਬੀ ਕਿ ਇਹ ਕੂੜਾ ਕਿਉਂ ਨਹੀਂ ਚੁੱਕਿਆ ਜਾ ਰਿਹਾ। ਪਰ ਇਹ ਸਾਰੀਆਂ ਸਰਕਾਰੀ ਤੇ ਕਿਤਾਬੀ ਗੱਲਾਂ ਨੇ। ਸੱਚਾਈ ਇਹ ਹੈ ਕਿ ਜਿਹੜਾ ਵੀ ਬਟਾਲੇ ਸ਼ਹਿਰ ਚ ਆਉਂਦਾ ਹੈ ਤਾਂ ਉਹਨੂੰ ਸਭ ਤੋਂ ਪਹਿਲਾਂ ਕੂੜਾ ਹੀ ਉਸ ਦਾ ਸਵਾਗਤ ਕਰਦਾ ਹੈ। ਆਮ ਲੋਕ ਸ਼ਹਿਰ ਦੇ ਇਸ ਕੂੜੇ ਤੋਂ ਪਰੇਸ਼ਾਨ ਨੇ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, batala.
ਮੇਰਾ ਨਾਂ ਜੋਗਿੰਦਰਪਾਲ ਜੀ।
ਜੋਗਿੰਦਰ ਜੀ, ਕੀ ਹਾਲਾਤ ਨੇ ਤੁਹਾਡੇ ਨੇੜੇ?
ਬਹੁਤ ਸਰ ਮਾੜਾ ਹੀ ਹਾਲਾਤ ਵਾ।
ਹੂੰ
ਪ੍ਰਸ਼ਾਸਨ ਵਾਲੇ ਸੁੱਤੇ ਨੇ ਅੱਖਾਂ ਮੀਟ ਕੇ।
ਹੂੰ ਹੂੰ
ਆ ਕੂੜੇ ਦੇ ਢੇਰ ਲੱਗੇ ਨੇ, ਕੋਈ ਚੁੱਕਣ ਨਹੀਂ ਆਉਂਦਾ, ਕੋਈ ਸੁਣਵਾਈ ਨਹੀਂ ਹੈਗੀ।
ਕਿੰਨੇ ਦਿਨ ਹੋ ਗਏ ਨਹੀਂ ਆਏ ਕੋਈ? ਹੂੰ
ਇਹ ਪਿਛਲੇ ਹਫਤੇ ਵੀ ਇਹ ਪੰਜ ਛੇ ਦਿਨ ਲੱਗਾ ਰਿਹਾ ਵਾ।
ਹਾਂਜੀ, ਹੈਲੋ।
ਐਤਕਾਂ ਵੀ ਆ ਤਿੰਨ ਚਾਰ ਦਿਨ ਹੋ ਚੱਲੇ ਨੇ, ਕੋਈ ਚੁੱਕਣ ਹੀ ਨਹੀਂ ਆਇਆ ਜੀ।
ਕਿੰਨੀ ਕੁ ਸੜਕ ਵੱਜਦੀ ਤੇ ਕਿੰਨਾ ਕੁ ਕੂੜਾ ਲੱਗਾ ਦਾ?
ਤੁਹਾਡੇ ਸਾਹਮਣੇ ਹੀ ਆ, ਅੱਧੀ ਤੋਂ ਵੱਧ ਸੜਕ ਘੇਰੀ ਦੀ ਇਹਨਾਂ ਨੇ।
ਇੱਥੇ ਬੈਠਾ ਜਾਂਦਾ, ਖਲੋਤਾ ਜਾਂਦਾ ਸੀ?
ਖਲੋਣ ਦਾ ਤੇ ਮਾੜਾ ਹੀ ਹਾਲਾਤ ਵਾ। ਹੁਣ ਲੋਕੀ ਸਾਰੇ ਪੁੱਛਦੇ ਕਿ ਭਰਾ ਤੂੰ ਇੱਥੇ ਕਿੱਦਾਂ ਖਲੋਤਾ ਵਾ ਤੇ ਕੀ ਕਰ ਸਕਦੇ ਆ।
ਬਿਮਾਰੀ ਦਾ ਕਿੰਨਾ ਕੁ ਖਤਰਾ?
ਬਿਮਾਰੀ ਤੁਹਾਡੇ ਸਾਹਮਣੇ ਹੀ ਹੈ।
ਇੱਥੇ ਲੋਕ ਨਾਲੇ 'ਚ ਵੀ ਡਿੱਗ ਪੈਂਦੇ ਨੇ।
ਬਹੁਤ ਬਹੁਤ ਇੱਕ ਗੱਡੀ ਡਿੱਗ ਪਈ ਸੀ ਉੱਦਣ, ਬੱਚੇ ਵੀ ਡਿੱਗ ਪਏ ਛੋਟੇ, ਆਪ ਦੌੜ ਕੇ ਫਿਰ ਕੱਢੀ ਦਾ ਨਾਲੀ 'ਚੋਂ।
ਮੇਰਾ ਨਾਮ ਜਗਜੀਤ ਬੱਬਰ ਹੈ ਜੀ।
ਜੀ ਜੀ ਕਿਹੜੀ ਸੜਕ ਤੋਂ ਲੰਘ ਆਏ ਕੇ ਆਏ ਹੋ? ਕੀ ਲੱਗਦਾ, ਕਿੰਨੇ ਕੁ ਅੰਦਾਜ਼ਾ ਚੌੜੀ ਹੈ ਔਰ ਕਿੰਨੀ ਕੁ ਹੈਗੀ ਹਾਲਾਤ ਦੇ?
ਹਾਲਾਤ ਦੇਖੋ ਜੀ, ਇੱਥੇ ਇਹ ਪੈਂਤੀ ਫੁੱਟ, ਚੌਂਤੀ ਪੈਂਤੀ ਫੁੱਟ ਚੌੜੀ ਸੜਕ ਹੈ, ਜਿਹਦੇ ਵਿੱਚੋਂ ਇਸ ਵੇਲੇ ਲੰਘਣ ਨੂੰ ਰਸਤਾ ਸਿਰਫ ਤੇ ਸਿਰਫ ਸੱਤ ਫੁੱਟ ਹੈ। ਬਾਕੀ ਜਿਹੜੀ ਆ ਉਹ ਕਮੇਟੀ ਘਰ ਵਾਲਿਆਂ ਕੂੜੇ ਦਾ ਡੰਪ ਜਿਹੜਾ ਬਣਾਇਆ ਹੈ, ਉਹ ਕੂੜੇ ਨਾਲ ਤੁਸੀਂ ਦੇਖ ਲਓ ਸਾਰੀ ਭਰੀ ਪਈ ਹੈ, ਲੰਘਣ ਦੀ ਇੰਨੀ ਮੁਸ਼ਕਲ ਹੈ। ਇਹਦੀ ਇੱਕ ਸਾਈਡ ਤੇ ਨਾਲਾ ਹੈ ਜਿਹੜਾ ਕੋਈ ਪੰਜ ਛੇ ਫੁੱਟ ਡੂੰਘਾ ਹੈ। ਅਗਰ ਉਹਦੇ ਵਿੱਚ ਕੋਈ ਡਿੱਗ ਪਵੇ ਤਾਂ ਉਹ ਚੋਂ ਨਿਕਲਣਾ ਤੇ ਰੱਬ ਦੇ ਆਸਰੇ ਹੀ ਆ, ਨਿਕਲ ਨਹੀਂ ਸਕਦਾ ਬੰਦਾ।
ਇਹਦੇ ਨਾਲ ਦੋ ਕਾਲਜ ਤੇ ਚਾਰ ਸਕੂਲ ਲੱਗਦੇ ਨੇ। ਕੀ ਲੱਗਦਾ, ਕਿੰਨੀ ਕੁ ਸਫਾਈ ਸ਼ਹਿਰ 'ਚ ਤੇ ਕਿੰਨੀ ਕੁ ਰਿਸਕੀ ਇੱਥੋਂ ਲੰਘਣਾ?
ਇਹ ਵੇਖੋ ਜੀ, ਸ਼ਹਿਰ ਦੀ ਸਫਾਈ ਦਾ ਤਾਂ ਮੈਂ ਨਹੀਂ ਬਹੁਤਾ ਕਹਿ ਸਕਦਾ। ਇੱਥੋਂ ਲੰਘਣਾ ਜਿਹੜਾ ਵਾ ਉਹ ਤੇ ਇੱਕ ਸਮਝੋਗੇ ਰੱਬ ਰੱਬ ਕਰਕੇ ਲੰਘਣ ਵਾਲੀ ਗੱਲ ਹੈ, ਕੁਦਰਤ ਨੂੰ ਯਾਦ ਕਰਕੇ ਲੰਘਿਆ ਜਾਂਦਾ, ਕਿਉਂਕਿ ਟ੍ਰੈਫਿਕ ਇੰਨੀ ਇੱਥੇ ਹੈਗੀ ਹੈ, ਟ੍ਰੈਫਿਕ ਦੇ ਬਾਵਜੂਦ ਵੀ ਇੱਥੇ ਰਸਤਾ ਹੀ ਸਾਰਾ ਸੱਤ ਫੁੱਟ ਦਾ ਹੈ, ਬਾਕੀ ਬਚਿਆ ਸੱਤ ਫੁੱਟ ਚੋਂ ਦੋਨਾਂ ਪਾਸੇ ਟ੍ਰੈਫਿਕ ਲੰਘਣੀ ਹੈ, ਕਿਸੇ ਵੇਲੇ ਐਕਸੀਡੈਂਟ ਵੀ ਹੋ ਸਕਦਾ। ਇਹ ਤੇ ਮਹਾਰਾਜ ਪਬਲਿਕ ਨੂੰ ਰੱਖ ਰਿਹਾ, ਬਾਕੀ ਕਮੇਟੀ ਦਾ ਇੰਤਜ਼ਾਮ ਜਿਹੜਾ ਉਹ ਤੁਹਾਡੇ ਸਾਹਮਣੇ ਹੈ ਸਾਰਾ।